ਸਾਡਾ ਕਾਹਨੂੰ ਚਲਾਨ ਕਰ ਦੂੰ ਸਰ, ਮੇਰੀ ਗੱਲ ਸੁਣੋ।
ਔਰ ਅਜੇ ਮਾਰ ਮੇਰਾ ਪੁੱਤ, ਹਟਣਾ ਨਹੀਂ, ਮਾਰ ਹੀ ਮਾਰ ਜਾ।
ਮਾਰੀ ਚੱਲ ਹੌਲੀ ਹੌਲੀ, ਲਗਾਤਾਰ ਮਾਰੀ ਚੱਲ।
ਉਹ ਇੰਨਾ ਥਾਂ ਹੀ ਨਿਕਲ।
ਹੌਲੀ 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 ਮਾਰੀ ਚੱਲ।
ਹੁਣ ਬਾਜ ਆ ਜੂ।
ਉਹ ਸਰ ਕੋਰੋਨਾ ਟਾਈਮ ਤੇ ਰੱਖਾ।
ਥੋੜਾ ਜਿਹਾ ਹੋ ਜਾ ਨਾਲ, ਹੋ ਜਾ ਨਾਲ, ਹੋ ਜਾ।
अभी सर आया एक वीक।
ਅੱਜ ਸੀਨੀਅਰ ਅਫਸਰਾਂ ਵੱਲੋਂ ਐਸਐਸਪੀ ਸਾਹਿਬ ਪਟਿਆਲਾ ਸ਼੍ਰੀ ਵਰੁਣ ਜੀ ਵੱਲੋਂ ਹੁਕਮ ਹੋਏ ਨੇ ਜਿਹੜੇ ਵੀ ਸ਼ਾਮ ਨੂੰ ਨਾਕਾਬੰਦੀ ਕੀਤੀ ਜਾਵੇ ਅਤੇ ਜਿਹੜੇ ਡਰਿੰਕ ਐਂਡ ਡਰਾਈਵ ਦੇ ਚਲਾਨ ਕੀਤੇ ਜਾਣ ਤੇ ਮਾੜੇ ਅਨਸਰਾਂ ਨੂੰ ਜਿਹੜਾ ਨੱਥ ਪੈ ਸਕੇ, ਜਿਸ ਦੇ ਸੰਬੰਧ 'ਚ ਅੱਜ ਅਸੀਂ ਨਾਕਾਬੰਦੀ ਭਗਤ ਸਿੰਘ ਚੌਂਕ 'ਚ ਪਾਤੜਾਂ ਕੀਤੀ ਹੋਈ ਹੈ ਤੇ ਅਸੀਂ ਦੋ ਚਲਾਨ ਹੁਣ ਤੱਕ ਡਰਿੰਕ ਐਂਡ ਡਰਾਈਵ ਦੇ ਕੀਤੇ ਨੇ। ਬਾਕੀ ਜਿਹੜੇ ਬਿਨਾਂ ਨੰਬਰ ਤੋਂ ਮੋਟਰਸਾਈਕਲ ਨੇ, ਉਹਨਾਂ ਦੀ ਚੈਕਿੰਗ ਤੇ ਜਿਹੜੇ ਤਿੰਨ ਤਿੰਨ ਚੜੇ ਫਿਰਦੇ ਨੇ ਮੋਟਰਸਾਈਕਲਾਂ ਤੇ, ਉਹਨਾਂ ਦੀ ਅਸੀਂ ਚੈਕਿੰਗ ਕਰ ਰਹੇ ਹਾਂ ਤੇ ਇਸ ਤੋਂ ਬਾਅਦ ਅਸੀਂ ਸ਼ਹਿਰ 'ਚ ਜਿਹੜਾ ਰਾਊਂਡ ਵੀ ਲਾਵਾਂਗੇ। ਜਿਹੜੀਆਂ ਬਾਹਰੋਂ ਕਾਰਾਂ ਆ ਰਹੀਆਂ ਨੇ ਬਾਹਰਲੇ ਸਟੇਟਾਂ ਦੀਆਂ, ਉਹਨਾਂ ਦੀ ਵੀ ਅਸੀਂ ਚੈਕਿੰਗ ਕਰ ਰਹੇ ਹਾਂ। ਪਬਲਿਕ ਨੂੰ ਅਪੀਲ ਹੈ ਵੀ ਆਪਣੇ ਜਿਹੜੇ ਵਹੀਕਲਾਂ ਦੇ ਕਾਗਜ਼ ਪੂਰੇ ਰੱਖਣ।
ਹੁੱਲੜਬਾਜੀ ਜਾਂ ਮਤਲਬ ਸ਼ਰਾਬ ਪੀ ਕੇ ਗੱਡੀ ਚਲਾਉਣਾ।
ਜਿਹੜੇ ਸੜਕਾਂ ਤੇ ਵਹੀਕਲ ਚੱਲ ਰਹੇ ਨੇ, ਉਹਨਾਂ ਨੂੰ ਇਹੀ ਹਦਾਇਤ ਹੈ ਵੀ ਆਪਣੇ ਕਾਗਜ਼ ਪੱਤਰ ਪੂਰੇ ਰੱਖੋ, ਮੋਟਰਸਾਈਕਲ ਤੇ ਨੰਬਰ ਲੱਗਿਆ ਹੋਇਆ ਹੋਵੇ ਤੇ ਕੋਈ ਵੀ ਤਿੰਨ ਜਾਣੇ ਜਿਹੜੇ ਮੋਟਰਸਾਈਕਲ ਤੇ ਸਵਾਰੀ ਨਾ ਕਰਨ। ਸ਼ਰਾਬ ਪੀ ਕੇ ਕੋਈ ਵੀ ਵਿਅਕਤੀ ਹੈ ਜਿਹੜਾ ਗੱਡੀ ਨਾ ਚਲਾਵੇ।